ਰਜਿੰਦਰ ਵੀ ਖੁਸ਼ ਹੈ ਔਰ ਭੁੱਲਰ ਵੀ ਖੁਸ਼ ਹੈ। ਮੇਲਾ ਬਹੁਤ ਚੰਗਾ ਜਿਹੜਾ ਉਹ ਕਰਵਾਇਆ ਜਾ ਰਿਹਾ ਮੇਰੇ ਵੀਰੋ। ਇੱਕ ਪਾਸੇ ਮੁੰਡੇ ਸੂਰੇ ਵਾਲੇ ਪਿੰਡ ਦੇ ਆ ਔਰ ਦੂਸਰੇ ਪਾਸੇ ਮੁੰਡੇ ਕਹਿੰਦੇ ਖੋਖਰ ਦੇ ਆ। ਖੋਖਰ ਦੀ ਟੀਮ ਜਿਹੜੀ ਇਧਰਲੇ ਪਾਸੇ ਖੇਡਦੀ ਮੇਰੇ ਵੀਰੋ। ਪਰ ਆਹ ਦੇਖਾਂਗੇ ਮੁੰਡੇ ਵੰਸ਼ ਦੀ ਪਾਈ ਹੋਈ ਕਬੱਡੀ ਹੈ। ਸੂਰੇ ਵਾਲਾ ਪਿੰਡ ਹੈ। ਪਹਿਲੀ ਰੇਡ ਫਾਈਨਲ ਦੀ ਪੈ ਚੁੱਕੀ ਹੈ। ਅੱਜ ਦੇ ਦਿਨ ਦਾ ਗ੍ਰੈਂਡ ਫਿਨਾਲੇ ਹੈ। ਜੱਗਾ ਆ ਗਿਆ ਵੱਡੇ ਬਾਈ, ਕਰੀ ਗੱਲ।
ਲਓ ਜੱਗਾ ਖੋਖਰ ਵਾਲਾ ਰੇਡ ਪਾ ਰਿਹਾ। ਕੌਣ ਬੈਸਟ ਬਣਦਾ ਮੇਰੇ ਵੀਰੋ? ਇੱਕ ਪਾਸੇ ਜੱਗਾ ਖੋਖਰ ਹੈ, ਇੱਕ ਪਾਸੇ ਗਰਲਾਲ ਖੋ ਦੇਖ ਰਹੇ ਹੈ ਰੇਡਾਂ ਪਾਵੇਗਾ। ਇਹ ਹੈ ਨੌਜਵਾਨ ਖੋਖਰ ਵਾਲਾ ਜੱਗਾ ਤੇ ਸੋਨੂ ਦੇ ਨਾਲ ਮੁਕਾਬਲਾ ਹੈ। ਨੰਬਰ ਕਹਿੰਦੇ ਧਾਵੀ ਦੇ ਹਿੱਸੇ ਹੈ। ਵਾਲੇ ਚੋਂ ਠੰਡ ਲਈ ਜਾਂਦੀ ਹੈ। ਆਓ ਦੇਖ ਰਹੇ ਆ ਕੌਡੀ ਤੇ ਕੌਡੀ ਪਈ ਜਾਂਦੀ ਹੈ। ਖੇਡ kabaddi dot com ਦੇ ਜ਼ਰੀਏ ਚੱਲ ਰਿਹਾ ਲਾਈਵ ਅੱਜ ਦੇ ਕੱਪ ਦਾ। ਉਧਰ ਹਰਪ੍ਰੀਤ ਡੋੜ ਆਸਟ੍ਰੇਲੀਆ ਤੋਂ ਆਨੰਦ ਮਾਰ ਰਿਹਾ। ਆਓ ਦੇਖ ਰਹੇ ਆ ਬਾਜੇ ਖਾਨੇ ਦੇ ਇਲਾਕੇ ਦੇ ਚੋਂ ਡੋੜ ਪਿੰਡ ਤੋਂ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਹੈ ਮੇਰੇ ਵੀਰੋ, ਪਰ ਜੱਗਾ ਖੋਖਰ ਵਾਲਾ
ਵਾਕੇ ਕਹਿੰਦੇ
ਫੌਜੀ ਹੋਰਾਂ ਨੇ, ਸੰਦੀਪ ਹੋਰਾਂ ਨੇ, ਯਾਦ ਹੋਰਾਂ ਨੇ ਮੇਰੇ ਵੀਰੋ ਮਾਨ ਵਧਾਉਣਾ ਹੈ। ਇਹ ਹੈ ਗਰਲਾਲ ਮੱਲਣ ਵਾਲਾ ਹੈ। ਪਈ ਹੋਈ ਰੇਡ, ਸਿਰੇ ਦਾ ਮੈਚ, ਟੌਪ ਦੀ ਟੱਕਰ। ਰਾਜਾ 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 ਬੰਦ ਡੋੜੀਆ, ਰਾਜਾ ਬੰਦ ਡੋੜੀਆ।
ਵਾਕੇ ਕਹਿੰਦੇ ਰਾਜਾ ਬਾਂਦਰ ਡੋੜੀਆ ਬੱਲੇ ਬੱਲੇ ਕਰਵਾ ਗਿਆ। ਉਧਰ ਕਹਿੰਦੇ ਧਰਮ ਸਿੰਘ ਜੀ ਫੌਜੀ ਸਾਹਿਬ, ਉਹਨਾਂ ਦੇ ਵੱਲੋਂ ਤਿੰਨ ਹਜ਼ਾਰ ਜੱਗੇ ਲਈ ਆ ਗਿਆ। ਤਿੰਨ ਹਜ਼ਾਰ ਜਿਹੜਾ ਜੱਗੇ ਲਈ ਉਹ ਆ ਚੁੱਕਿਆ। ਲੈ ਵੀ ਬਾਈ ਪੈਸੇ ਸਿੱਧੇ ਪਾਉਂਦੇ ਕਰ ਦਿਓ,
ਲਓ ਸਿੱਧੇ ਪੁੱਜਦੇ ਕਰ ਦਿਓ, ਸਿੱਧੇ ਪੁੱਜਦੇ ਕਰ ਦਿਓ। ਆ ਵੀ ਨੌਜਵਾਨਾਂ ਪਾ ਰੇਡ, ਵਾਂਦਰ ਡੋੜ ਵਾਲਾ ਵੀ ਐਲਈਡੀ ਅੱਧੀ ਬਣਾਉਣ ਨੂੰ ਫਿਰਦਾ।
ਵਾਕੇ ਕਹਿੰਦੇ ਬਾਂਦਰ ਡੋੜ ਵਾਲਾ ਵੀ ਬੱਲੇ ਬੱਲੇ ਕਰਾਉਣ ਨੂੰ ਫਿਰਦਾ। ਲੈ ਵੀ ਕਾਲਗੜੀਆ ਧਰਮ ਸਿੰਘ ਫੌਜੀ ਸਾਹਿਬ ਆਖ ਰਹੇ ਆ ਵੀ ਜਿਹੜੀ ਲਾਸਟ ਕਬੱਡੀ ਜੱਗੇ ਦੀ ਹੋਵੇਗੀ ਉਹ ਪੂਰੀ ਦੋ ਹਜ਼ਾਰ ਦੀ ਪਵੇਗੀ। ਜਿਹੜੀ ਲਾਸਟ ਕਬੱਡੀ ਹੋਵੇਗੀ ਉਹ ਦੋ ਹਜ਼ਾਰ ਦੀ ਹੋਵੇਗੀ। ਲਓ ਦੇਖਾਂਗੇ ਖੋਖਰ ਦੀ ਧਰਤੀ ਦਾ ਆ ਕਹਿੰਦੇ ਜੱਗਾ ਮੇਰੇ ਵੀਰੋ। ਗਰੀਬੀ ਕਹਿੰਦੇ ਥੱਪੜੇ ਮਾਰ ਮਾਰ ਕੇ ਆਹ ਮੁੰਡੇ ਨੇ ਘਰੋਂ ਬਾਹਰ ਕੱਢੀ ਹੈ ਤੇ ਚਰਚੇ ਵੱਡੇ ਹੋਏ ਐ। ਆਓ ਵੇਖਾਂਗੇ ਸਾਹਮਣੇ ਕਬੱਡੀ ਪਿਆਰੀ ਮੇਰੇ ਵੀਰੋ, ਪਰ ਸਾਹਮਣੇ ਚਾਰ ਨੇ, ਚਾਰਾਂ ਵਿੱਚੋਂ ਕਿਹੜਾ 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 ਬੱਲੇ ਬੱਲੇ ਕਰਵਾਵੇਗਾ? ਇਹ ਲੱਗਦਾ ਜ਼ੋਰ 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 ਜੱਗਾ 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 ਜੰਮਿਆ ਤੇ ਮਿਲਣ ਵਧਾਈਆਂ ਤੇ ਵੱਡਾ ਹੋ ਕੇ
ਸੋਨੂ ਮੱਲਣ ਇੱਥੇ ਇੱਥੇ ਕੌਡੀ ਖੇਡਦਾ। ਬਹਿ ਜਾਓ ਮੇਰੇ ਵੀਰ, ਬਹਿ ਜਾਓ ਕਿ ਸਾਰੇ ਏਰੀਏ 'ਚ ਚੰਗਾ ਮਾਣ ਤਾਨ ਨੀ, ਦੇਖ ਮੇਲਿਆਂ 'ਚ ਹੁੰਦਾ ਸਨਮਾਨ ਨੀ। ਸਾਰੇ ਏਰੀਏ 'ਚ ਚੰਗਾ ਮਾਣ ਤਾਨ ਨੀ, ਦੇਖ ਮੇਲਿਆਂ 'ਚ ਹੁੰਦਾ ਸਨਮਾਨ ਨੀ। ਲੋਕ ਕਰਦੇ ਸਲਾਮਾਂ ਸਾਨੂੰ ਬੱਲੀਏ ਕਬੱਡੀ ਦੇ ਸਟਾਰ ਕਰਕੇ। ਗੁੱਡੀ ਚੜੀ ਇੱਜ਼ਤ ਸਾਡੀ ਬੜੀ ਐ ਦੋਸਤਾਂ ਦੇ ਪਿਆਰ ਕਰਕੇ।
ਦੋਸਤਾਂ ਦੇ ਪਿਆਰ ਕਰਕੇ ਸ਼ਾਮ ਦਾ ਟਾਈਮ ਹੋ ਗਿਆ ਕਾਲਗੜੀਆ, ਜਿਹਦੀ ਮਾੜੀ ਮੋਟੀ ਲੱਗੀ ਬਾਈ ਬਣ ਕੇ ਬਾਹਰ ਗਈ ਹੈ। ਚੱਲਦੇ ਮੈਚ ਦੇ ਵਿੱਚੋਂ ਮੁਕਾਬਲਾ ਮੇਰੇ ਵੀਰੋ ਪੰਦਰਾਂ ਨੰਬਰ ਨੇ, ਸਾਢੇ ਬਾਰਾਂ ਨੰਬਰ ਜਿਹੜੇ ਉਹ ਖੋਖਰ ਦੇ ਰਹੇ ਨੇ ਮੇਰੇ ਵੀਰੋ। ਚੱਲਦੇ ਮੈਚ ਦੇ ਵਿੱਚੋਂ ਜਿਹੜੀ ਸੂਰਜ ਦੀ ਟੀਮ ਜਿਹੜੀ ਬਾਜੀ ਮਾਰ ਗਈ ਹੈ, ਜਿਹੜੇ ਬੈਸਟ ਨੇ ਉਹ ਪਲੀਜ਼ ਸਾਨੂੰ ਦੱਸਿਓ ਜੀ, ਉਹ ਕਲੀਅਰ ਕਰੀਏ ਆਪਾਂ। ਇਹ ਬੇਨਤੀ ਹੈ ਜਿਹੜੇ ਵੀਰ ਕੋਲ ਬੈਸਟਾਂ ਵਾਲੀ ਕਾਪੀ ਹੈ। ਜੱਗਾ ਕਿੱਥੇ ਹੈ? ਜੱਗਾ ਖੋਖਰ ਵਾਲਾ ਉਧਰ ਧਰਮ ਸਿੰਘ ਜੀ ਫੌਜੀ ਸਾਹਿਬ, ਉਹਨਾਂ ਵੱਲੋਂ ਜਿਹੜਾ ਪੈਸੇ ਦਿੱਤੇ ਜਾਣੇ ਆ, ਉਹ ਆਪਣੇ ਪੈਸੇ ਪ੍ਰਾਪਤ ਕਰ ਲਵੇ ਜੱਗਾ ਖੋਖਰ ਵਾਲਾ।
ਬੋਲੇ ਸੋ ਨਿਹਾਲ।
ਲਓ ਦੇਖਾਂਗੇ ਉਧਰ ਅੱਜ ਦੇ ਦਿਨ ਦੇ ਬੈਸਟ ਰੇਡਰ ਤੇ ਬੈਸਟ ਜਾਫੀ ਅਸੀਂ ਐਲਾਨ ਕਰਨ ਲੱਗੇ ਆ। ਖੋਖਰ ਦੀ ਟੀਮ ਦਾ ਰਾਜਾ ਵਾਂਦਰ ਡੋੜਵਾਲਾ ਜੀ ਦੇ ਛੇ ਟੱਚ ਤਿੰਨ ਜੱਫੇ ਲਾਏ ਅੱਜ ਦੇ ਵੱਡੇ ਮੇਲੇ ਤੇ।
ਜੱਗਾ ਖੋਖਰ ਵਾਲਾ ਇੱਕ ਹਜ਼ਾਰ ਰੁਪਿਆ ਮੈਥੋਂ ਪ੍ਰਾਪਤ ਕਰ ਲਵੇ ਜੱਗਾ ਖੋਖਰ।
ਰਾਜਾ ਵਾਂਦਰ ਦੋੜ ਜਿਹੜਾ ਬੈਸਟ ਜਾਫੀ ਆ ਖੋਖਰ ਵਾਲਾ, ਜਿਹਨੇ ਛੇ ਟੱਚ ਲਾਏ ਆ ਤੇ ਤਿੰਨ ਜੱਫੇ ਲਾਏ ਆ।
ਉਧਰ ਤੇ ਪ੍ਰਸ਼ਾਦਾਂ ਦਾ ਜੀ।
ਬੈਸਟ ਜਾਫੀ ਜਿਹੜਾ ਰਾਜਾ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਸੋਨੂ ਦੇ ਸੱਤ ਟੱਚ ਤੇ ਤਿੰਨ ਜੱਫੇ ਨੇ ਤੇ ਸੋਨੂ ਨੇ ਵੀ ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ ਮੁੰਡੇ ਲਈ। ਜੱਗੇ ਨੇ ਦਸ ਕਬੱਡੀਆਂ ਪਾ ਕੇ ਛੇ ਨੰਬਰ ਪ੍ਰਾਪਤ ਕੀਤੇ ਐ। ਗੁਰਲਾਲ ਨੇ ਸੱਤ ਕਬੱਡੀਆਂ ਪਾ ਕੇ ਪੰਜ ਨੰਬਰ ਲਏ ਐ। ਅੱਜ ਦੇ ਦਿਨ ਦਾ ਜੱਗਾ ਜਿਹੜਾ ਉਹ ਬੈਸਟ ਰੇਡਰ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ।
ਇੱਕ ਵਾਰੀ ਤਾੜੀਆਂ।
ਕਹਿੰਦੇ ਸੇਵਕ ਹੈ, ਸੇਵਕ ਹਰੀ ਕੇ ਕਲਾ ਵਾਲਾ ਜੁਆਇੰਟ ਹੈ ਟੀਮ ਦੀ ਸਹਿਮਤੀ ਦੇ ਨਾਲ। ਬਹੁਤ ਬਹੁਤ।